ਤੂੰ ਲਾਲ ਛਾਰਟ ਆਲੇ ਨਾ ਫਸਣ ਨੂੰ ਫਿਰਦੀ ਸੀ। ਤੇਰਾ ਮੇਰਾ ਪਿਆਰ ਚੱਲ ਰਿਹਾ, ਸਾਡਾ ਪਿਆਰ ਟੱਟੂ ਦਾ ਪੀਜ਼ਾ ਤੂੰ ਪਲੱਸ ਕਰੀ ਜਾਂਦੀ ਆ ਵਿੱਚ ਹੈ। ਨਾਲੇ ਗੱਲ ਸੁਣ, ਹੈਲੋ, ਮੈਂ ਤਾਂ ਕੰਮ ਹੀ ਛੱਡਦਾ ਮੇਰੇ ਸਾਲੇ ਦੀ, ਇਹ ਨਾ ਹੋਵੇ ਗਾਉਣ ਦੇ ਚੱਕਰ ਚੱਕਰ ਚ ਮੈਂ ਆਪਦੀ ਸਾਲੀ ਹੀ ਕਿਸੇ ਨਾਲ ਫਸਾ ਕੇ ਬਹਿ ਜਾ।
ਇਹ ਭੁੱਲ ਜਾ, ਮੈਂ ਕਿਸੇ ਨਾਲ ਨਹੀਂ ਫਸਦੀ।
ਹੈਂ ਮੈਂ ਫਸਦੀ ਨੀ ਫਿਰ ਲਾਲ ਸ਼ਰਟ ਵਾਲੇ ਨਾਲ ਤੂੰ।
ਹਾਂ, ਪੈਸਾ ਪੈਸਾ ਕਮਾ ਲਾ।
ਹੈਂ ਨਹੀਂ, ਲਾਲ ਸ਼ਰਟ ਵਾਲੇ ਨਾਲ ਕਿਉਂ ਝਾਕ ਰਹੀ ਸੀ?
ਹਾਂ ਬੇ, ਮੈਂ ਤਾਂ ਤੈਨੂੰ ਗੱਲ ਦੱਸੀ ਹੈਗੀ।
ਦੱਸੀ ਨੀ। ਮੇਰੀ ਗੱਲ ਸੁਣ, ਸਾਡੇ ਗਾਉਣ ਵਾਲਿਆਂ ਦੀ ਨਿਗਾਹ ਗਾਉਣ ਵਾਲੀ ਚਾਹੁੰਦੀ ਆ ਵੀ ਕਿਹਦੇ ਇੰਨੀ ਝਾਕ ਰਹੀ ਹੈ, ਠੀਕ ਹੈ ਨਾ?
ਹੂੰ ਨਾ ਤੈਨੂੰ ਤਾਂ ਤੈਨੂੰ ਤਾਂ ਪਤਾ ਹੀ ਨਹੀਂ ਲੱਗਿਆ, ਮੈਂ ਤਾਂ ਤੈਨੂੰ ਆਪ ਦੱਸਿਆਗਾ ਵੀ ਲਾਲ ਸ਼ਰਟ ਵਾਲੇ ਚ ਜੇ ਮੇਰੇ ਦਿਲ 'ਚ ਬੇਈਮਾਨੀ ਹੁੰਦੀ, ਮੈਂ ਤੈਨੂੰ ਦੱਸ ਦੂੰਗਾ ਹੀ ਨਾ।
ਗਾਂ ਨੂੰ ਮੈਂ ਗਾਂ ਨੂੰ ਨਾ ਮੈਂ ਖੱਚਰ ਤਾਂ ਮੈਨੂੰ ਪਤਾ ਸੀ, ਮੈਨੂੰ ਪਤਾ ਸੀ, ਠੀਕ ਹੈ ਨਾ?
ਹਾਂ ਹਾਂ
ਹੈਂ ਮਾਰਦੀਆਂ ਗੱਲਾਂ ਜੀਆਂ। ਗੱਲ ਸੁਣ, ਹੈਲੋ, ਆਪਾਂ ਪਹਿਲਾਂ ਹੀ ਵਿਆਹ ਕਰਾ ਲਈਏ, ਇਹ ਨਾ ਹੋਵੇ ਆਪਣੀ ਜੋੜੀ ਹਿੱਟ ਹੋ ਜੇ, ਮੁੜ ਕੇ ਤੈਨੂੰ ਕੋਈ ਉਹ ਜਿਹੜਾ ਨਹੀਂ ਹੈਗਾ ਆਤਮਾ ਬੁੱਢੇ ਵਾਲੀ ਅਠਾਰਾਂ ਸਾਲਾਂ ਬਾਅਦ ਵੱਖ ਹੋ ਗਏ, ਜੇ ਆਪਾਂ ਵਿਆਹ ਕਰਾਵਾਂਗੇ ਫਿਰ ਤੂੰ ਵੱਖ ਨਹੀਂ ਹੋ ਸਕਦੀ, ਠੀਕ ਹੈ ਨਾ?
ਹਾਂ, ਮੈਂ ਕਹਿੰਦੀ ਪੱਕੀ ਮੋਹਰ ਲਾ ਹੀ ਦੇ ਜੀਜਾ।
ਲੈ ਹੀ ਦੇਣਾ, ਠੀਕ ਹੈ ਨਾ?
ਪਾਪਾ ਆਉਣ ਵਾਲਾ।
ਪਾਪਾ ਨਾਲ
ਮੈਂ ਵੀ ਗਈ।
ਹੱਸਦਾ ਹੱਸਦਾ ਹੱਸਦਾ
ਜੀਜਾ, ਪੈਸੇ ਗਿਣਦਾ।
ਹਾਂ ਹਾਂ, ਗਿਣ ਗਿਣਦੇ। ਪਾਪਾ ਆ ਗਿਆ, ਪਾਪਾ ਆ ਗਿਆ, ਪਾਪਾ ਆ ਗਿਆ, ਆ ਜਾ ਪਾਪਾ ਆ ਜਾ, ਲੈ ਆ।
ਓਏ ਲੈ ਪ੍ਰਾਹੁਣਿਆ,
ਪਾਪਾ ਸੰਤਰੇ ਲਿਆਉਣਾ ਸੀਗਾ।
ਹਾਂ,
ਓਏ ਚੱਲ ਝੋਸਲਾ ਜਿਹੜਾ ਹੈਗਾ ਕੁੜੀਏ, ਹੁਣ ਮੈਂ ਤਾਂ ਆਪ ਥੱਕਿਆ ਪਿਆ।
ਗਲ ਦਾ ਖਿਆਲ ਰੱਖਣਾ ਪੈਂਦਾ ਹੈ, ਠੀਕ ਹੈ ਨਾ?
ਹਾਂ,
ਜਿਹੜੀ ਲਤਾ ਮੰਗੇਸ਼ਕਰ ਸੀਗੀ ਸਾਡੀ ਸਤਿਕਾਰਯੋਗ, ਉਹਨੇ ਬਰਫ਼ ਵਾਲਾ ਪਾਣੀ ਨਹੀਂ ਸੀ ਪੀਤਾ।
ਲੈ ਤਾਂ ਠੰਡਾ ਗਾ, ਇਹ ਵੀ ਬਰਫ ਵਾਲਾ ਹੀ ਹੈਗਾ।
ਓਏ ਠੰਡਾ ਪਾਪਾ ਚੱਕ ਗਲਾਸ, ਚੱਕ ਗਲਾਸ, ਚੱਕ
ਹਾਂ,
ਇਹਦਾ ਨਾ ਠ- ਲੈ ਮੈਂ ਕੁੱਟ ਭਰਾਂ
ਗਲਾਸ।
ਇਹ ਤਾਂ ਤੈਨੂੰ
ਪਹਿਲਾਂ।
ਉਹ ਨਹੀਂ, ਗਲਾਸ ਚੱਕ, ਠੀਕ ਹੈ ਨਾ?
ਇਹ ਤਾਂ ਜੂਠਾ ਹੈਗਾ, ਇਹ ਤਾਂ ਪਤਾ ਨਹੀਂ ਕੀ ਜੂਠਾ ਹੋਊਗਾ
ਉਹ ਝੂਠਾ ਕਿਉਂ ਆ, ਪਾਪੇ ਦਾ ਹੀ
ਫਿਰ
ਜੀਜਾ।
ਝੂਠਾ, ਕੁਛ
ਓਹੋ,
ਕੋਈ ਨਾ ਕੋਈ ਐਂ ਚੱਲਦਾ ਹੁੰਦਾ।
ਨਹੀਂ ਹੁੰਦਾ, ਠੀਕ ਹੈ ਨਾ? ਹੂੰ, ਠਹਿਰੇ ਠਹਿਰੇ ਪਾਪਾ, ਹੁਣ ਤੂੰ ਪਾਣੀ ਨਹੀਂ ਪੀਣਾ, ਕੋਕ ਹੀ ਪੀਆ ਕਰ, ਠੀਕ ਹੈ ਨਾ?
ਹੁਣ ਉੱਥੇ ਸ਼ਰਾਬੀ ਨਹੀਂ ਨਹੀਂ, ਵਿਆਹ ਦੇ ਵਿੱਚ ਦੇਖ ਸ਼ਰਾਬੀ ਇੱਕ ਦੂ- ਲੈ ਇਹ ਤਾਂ
ਰੁਪਈਆ ਨੌ ਹਜ਼ਾਰ ਉੱਤੋਂ ਹੋ ਗਿਆ। ਹੋਰ ਝੂਠਾ ਕਰ ਦੇ,
ਮੈਨੂੰ ਇਹ ਘੱਟ ਪਸੰਦ ਜੀਜਾ, ਮੈਨੂੰ ਨਹੀਂ
ਬੱਲੇ ਬੱਲੇ ਹੋ ਗਈ।
ਝੂਠਾ ਕਰ ਦੇ, ਝੂਠਾ ਕਰ ਦੇ, ਮਾੜਾ ਜਿਹਾ ਝੂਠਾ ਕਰ ਦੇ, ਠੀਕ ਹੈ ਨਾ?
ਸੰਤਰੇ ਪਸੰਦ ਆਊਗਾ।
ਪਾਪਾ ਸਾਡਾ ਤੂੰ ਜੋੜੀ ਬਣਾ ਦੇ ਹੁਣ, ਹਨਾ, ਆਸ਼ੀਰਵਾਦ ਦੇ ਕੇ।
ਜੋੜੀ ਆ ਤੇ ਹੁਣ ਡਿਊਟੀ ਜੋੜੀ ਬਣ ਗਈ ਤੁਹਾਡੀ, ਕੋਈ ਚੱਕਰ ਨਹੀਂ, ਕੋਈ ਚੱਕਰ ਹੀ ਨਹੀਂ।
ਹਾਂ, ਡਿਊਟ ਜੋੜੀ ਬਣ ਗਈ। ਹਾਂ, ਹਈ ਹਈ ਤੇ
ਜੀਜਾ, ਮੇਰੀ ਗੱਲ ਸੁਣੀ, ਹਾਂ ਤਾਂ ਆਪਾਂ ਬਰਗਰ ਪੀਜ਼ੇ ਖਾਇਆ ਕਰਾਂਗੇ ਹਨਾ, ਹਾਂ ਰੋਟੀ ਵੀ ਬਣਾਇਆ ਕਰਦੇ ਆਪਾਂ ਘਰੇ।
ਜਿਹੜਾ ਕੁਛ ਮਰਜੀ।
ਪਾਪਾ ਚੰਗਾ।
ਅੜਕਾਰ ਆ ਗਿਆ,
ਪ੍ਰਾਹੁਣਿਆ ਪ੍ਰਾਹੁਣਿਆ
ਓਹੋ
ਫੋਨ ਆ ਰਿਹਾ, ਦੇਖੀ ਫੋਨ ਆ ਰਿਹਾ, ਇੱਕ ਮਿੰਟ ਫੋਨ।
ਜੀਜਾ, ਪ੍ਰੋਗਰਾਮ ਵਾਲਿਆਂ ਦਾ ਹੋਵੇ ਲਾਈ ਦੇਖੀ।
ਹੈਲੋ, ਹਾਂਜੀ, ਆਪਣਾ ਕੈਲਾ ਭੜਕੀਲਾ ਹੈ ਜੀ? ਹਾਂ, ਭੂਟਾ ਭੜਕੀਲੀ ਤੇ ਕੈਲਾ ਭੜਕੀਲਾ, ਹਾਂਜੀ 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 ਹਾਂਜੀ, ਸਤਿ ਸ੍ਰੀ ਅਕਾਲ। ਪ੍ਰੋਗਰਾਮ ਵਾਲੇ ਦਾ।
ਰੁਕ
ਹਾਂ, ਅਸੀਂ ਜੀ ਮੰਗਦੇ ਤਾਂ ਡੂਢ ਲੱਖ ਆ, ਪਰ ਵੀਹ ਹਜ਼ਾਰ ਚ ਮੰਨ ਜਾਂਗੇ। ਹਾਂ
ਜੀਜਾ ਕੋਈ ਦੇ
ਹਾਂ, ਅੱਛਾ ਠੀਕ ਹੈ ਜੀ, ਕੋਈ ਗੱਲ ਨਹੀਂ। ਨਹੀਂ, ਖੁਦ ਬੋਲ ਰਹੇ ਆ। ਅੱਛਾ, ਅੱਜ ਵਾਲੇ ਪ੍ਰੋਗਰਾਮ ਤੇ ਸੀ, ਕਹਿੰਦਾ ਬਾਈ ਤੁਸੀਂ ਤਾਂ ਕਲੋਡਰ ਕੱਢਤੇ।
ਲੈ ਲੈ
ਹਾਂ ਬਾਈ, ਤੂੰ ਵੇਖੀ ਜਾਈ, ਅਸੀਂ ਆਉਣ ਵਾਲੇ ਟਾਈਮ 'ਚ ਬਾਹਲੀ ਹਿੱਟ ਜੋੜੀ ਆ ਸਾਡੀ। ਹਾਂ ਹਾਂ, ਆ ਮੈਂ ਪਹਿਲਾਂ ਭਾਨਾ ਚਾਚਾ ਤੇ ਮੈਂ ਇਕੱਠੇ ਕੰਮ ਕਰਦੇ ਹੁੰਦੇ, ਜਟਵੈਰ ਦਾ ਖੜਾ ਸੜਤਾ, ਝੂਠ ਜੋੜੀ ਬਣਾ ਲਈ। ਹਾਂ ਹਾਂ ਹਾਂ, ਝੂਠ ਝੂਠ ਜੋੜੀ ਬਣਾ ਲਈ।
ਡਿਊਟ ਡਿਊਟ ਜੀਜਾ ਡਿਊਟ।
ਹੈਲੋ, ਠੀਕ ਆ ਬਾਈ, ਤੇ ਗੂਗਲ ਪੇ ਕਰ ਦੇ ਗਿਆਰਾਂ ਹਜ਼ਾਰ ਰੁਪਈਆ।
ਨਾ ਤੇਰੀ ਨਾ ਮੇਰੀ, ਇਕੱਤੀ ਚ ਫਾਈਨਲ ਕਰ ਦੇ, ਇਕੱਤੀ ਚ ਫਾਈਨਲ ਹੈ, ਇਕੱਤੀ, ਠੀਕ ਹੈ। ਹਾਂ, ਤੇ WhatsApp ਤੇ ਐਡਰੈਸ ਭੇਜ ਦੇ। ਅਸੀਂ ਸਹੀ ਤੁਹਾਡੇ ਕੋਲ ਰਾਤ ਦਾ ਪ੍ਰੋਗਰਾਮ ਕਿ ਦਿਨ ਦਾ? ਤੇਰੇ ਤੇ ਤੇ ਠੀਕ ਹੈ, ਪਹੁੰਚ ਜਾਂਗੇ ਜੀ। ਓਕੇ ਬਾਈ। ਗੂਗਲ ਪੇ ਇਸੇ ਨੰਬਰ ਤੇ ਹੀ ਚੱਲਦਾ ਹੈ। ਹੋਰ ਹੋ ਗਿਆ।
ਇਹ ਪ੍ਰਾਹੁਣਿਆਂ ਤੈਂ ਤਾਂ ਧੰਨ
ਆਇਆ ਆਇਆ।
ਲੈਣ ਲੱਗ ਜੂ,
ਧੰਨ ਕਰਾ।
ਜੀਜਾ, ਜੀਜਾ, ਰਾਤ ਤੱਕ ਦਿੰਦਾ ਵੇ।
ਲੈਣ ਲੱਗ ਜੂ ਤੇਰੇ ਹੈ। ਪਤਾ ਨਹੀਂ ਮੇਰੇ ਸਾਲੇ ਗੂਗਲ ਪੇ ਕਰਕੇ ਦੱਸਣਗੇ।
ਮੇਰੀ ਗੱਲ ਸੁਣੀ, ਜੇ ਰਾਤ ਨਾ ਹੋਇਆ ਪਾਪੇ ਨੂੰ ਨਹੀਂ ਲੈ ਕੇ ਜਾਂਦੇ ਕਹਿੰਦੇ ਆਪਾਂ।
ਚੰਗਾ।
ਇਹ ਪ੍ਰਾਹੁਣਿਆ, ਜਦੋਂ ਉੱਥੇ ਨਾ ਬਰਾਤੀ
ਸਟੇਜ ਸੈਕਟਰੀ ਕੌਣ ਕਰੂ?
ਹੋਰ ਕਿਸੇ ਨੂੰ ਕਰਾ ਲਾਂਗੇ। ਹੈ ਹੈ ਜੀਜਾ।
ਪੈਸੇ ਮੰਗੂਗਾ ਇਹ, ਆਪਣੇ ਪੈਸੇ ਘਰੇ ਆਉਣਗੇ। ਆਹੋ, ਨਹੀਂ ਬਾਹਲਾ ਬੋਲਦੀ।
ਬਸ ਤਿਆਰੀ ਕਰੋ, ਅਗਲੇ ਪ੍ਰੋਗਰਾਮ ਦੀ ਤਿਆਰੀ ਕਰੋ।
ਠੀਕ ਹੈ, ਠੀਕ ਹੈ, ਠੀਕ ਹੈ।
ਭੂਟਿਆ, ਪਹਿਲਾ ਵਾਲਾ ਸ਼ੋਅ ਆਪਣਾ ਸਕਸੈਸਫੁਲ ਹੋਇਆ, ਅੱਜ ਵਾਲਾ ਸ਼ੋਅ ਵੀ ਆਪਣਾ ਸਕਸੈਸਫੁਲ ਹੋਣਾ ਚਾਹੀਦਾ।
ਓ। ਹੂੰ, ਮੇਰੇ ਕਰਕੇ ਹੋਇਆ।
ਉਹ ਕਿਵੇਂ ਤੇਰੇ ਕਰਕੇ ਕਿਵੇਂ ਤੇ?
ਮੈਂ ਤਾਂ ਅੱਖਾਂ ਮਾਰਦੀ ਰਹੀ ਮੁੰਡਿਆਂ ਨੂੰ।
ਗੱਲ ਸੁਣ, ਕਦੇ ਇਹ ਨਾ ਹੋਵੇ ਛੱਟ ਸੁੱਟ ਹੋ ਜਾ ਕਿਸੇ ਨਾ ਮੇਰੇ ਛਲੇ ਦੇ ਯਾ ਵਾ। ਬਸ ਹੁਣ ਜੋ ਮਰਜ਼ੀ ਹੈ, ਤੁਹਾਡੇ ਲਈ ਆਪਾਂ ਪ੍ਰੋਗਰਾਮ ਤੇ ਪ੍ਰੋਗਰਾਮ, ਪ੍ਰੋਗਰਾਮ ਤੇ ਪ੍ਰੋਗਰਾਮ ਠੋਕੀ ਤੁਰੇ ਆਉਣਾ। ਹਰ ਇੱਕ ਪ੍ਰੋਗਰਾਮ 'ਚ ਕਲੂਡਰ ਕੱਢਾਂਗੇ। ਬਸ ਤੁਸੀਂ ਆਪਦਾ ਪਿਆਰ ਬਣਾਈ ਰੱਖਿਓ। ਤੁਹਾਡੇ ਕਿਸੇ ਵੀ ਰਿਸ਼ਤੇਦਾਰੀ 'ਚ ਪ੍ਰੋਗਰਾਮ ਹੈ ਆ, ਸਾਡੀ ਜੋੜੀ ਫ੍ਰੀ ਪ੍ਰੋਗਰਾਮ ਲਾਊਗੀ। ਬਸ ਪ੍ਰੋਗਰਾਮ ਸ਼ੇਅਰ ਕਰਦੇ ਤੁਰਿਆ ਆਇਓ।